ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਬਣਾਉਣ ਲੱਗੇ ਸੀ ਕੜੀ। ਆਪਾਂ ਕੜੀ ਦੇ ਵਿੱਚ ਪਾਵਾਂਗੇ ਪਕੌੜੇ, ਪਕੌੜੇ ਪਾ ਕੇ ਕੜੀ ਬਣਾਵਾਂਗੇ ਅੱਜ। ਤੇ ਲੱਗੇ ਸੀ ਕੜੀ ਬਣਾਉਣ। ਬਣਾਉਣ ਲੱਗੇ ਸੀ ਪਕੌੜੇ ਆਪਾਂ। ਪਹਿਲਾਂ ਬੇਸਣ ਆਪਾਂ ਨੇ ਛਾਣ ਲਿਆ ਸੀ। ਆਪਾਂ ਨੇ ਕੱਟੇ ਸੀਗੇ ਪਿਆਜ਼ ਤੇ ਇੱਕ ਕੱਟੇ ਆਲੂ। ਇਹਦੇ ਵਿੱਚ ਆਪਾਂ ਨੇ ਨਮਕ ਪਾਤਾ, ਥੋੜੀ ਜਿਹੀ ਪਾਤੀ ਹਲਦੀ, ਇੱਕ ਹਰੀ ਮਿਰਚ ਕੱਟ ਕੇ ਪਾਈ ਆ, ਕਾਲੀ ਮਿਰਚ ਤੇ ਥੋੜਾ ਜਿਹਾ ਪਾਤਾ ਮਸਾਲਾ। ਤੇ ਹੁਣ ਇਹਦੇ ਵਿੱਚ ਜੀਰਾ ਪਾਵਾਂਗੇ ਥੋੜਾ ਜਿਹਾ ਤੇ ਇਹਦੇ ਵਿੱਚ ਪਾਵਾਂਗੇ ਹੁਣ ਬੇਸਣ। ਤੇ ਪਹਿਲਾਂ ਬਣਾਈਏ ਪਕੌੜੇ। ਪਕੌੜੇ ਵਧੀਆ ਲੱਗਦੇ ਨੇ ਕੜੀ 'ਚ ਪਾਏ ਹੋਏ।
ਉਹਨਾਂ ਕੁ ਰੱਖੀ ਬਸ ਜਿੰਨਾ ਕੁ ਆਪਾਂ ਕੜੀ ਬਣਾਉਣੀ ਆ, ਥੋੜੀ ਬਣਾਉਣੀ ਆ।
ਥੋੜਾ ਜਿਹਾ ਪਾ ਲਈਏ ਪਾਣੀ। ਦੇਖੋ, ਹੋ ਗਿਆ ਨਾ ਮੰਮੀ?
ਹਾਂ।
ਬਸ ਇਹ ਪੱਕੇ ਨੇ ਪਕੌੜੇ। ਪਹਿਲਾਂ ਪਕੌੜੇ ਬਣਾ
ਪਕੌੜੇ ਲੱਗੇ ਬਣਾਉਣ ਆਪਾਂ। ਥੋੜੇ ਜਿਹੇ ਪਕੌੜੇ ਬਣਾ ਕੇ ਪਾ ਲਾਂਗੇ ਕੜੀ 'ਚ। ਮੇਥੇ ਰੱਖ ਲੈ ਕੱਢ ਕੇ।
ਹਾਂ।
ਪਕੌੜਿਆਂ ਨਾਲ ਵਧੀਆ ਲੱਗਦੀ ਕੜੀ, ਵਧੀਆ ਬਣ ਜਾਂਦੀ ਹੈ। ਕੀ ਖਾਣਾ?
ਕੜੀ ਚੌਲ ਬਣਾਵਾਂਗੇ ਅੱਜ। ਤੁਸੀਂ ਖਾਣੀ ਰੋਟੀ। ਹਰੀ ਮਿਰਚ ਬਹੁਤ ਵਧੀਆ ਲੱਗਦੀ ਹੁੰਦੀ ਆ ਪਾਈ ਦੀ ਪਕੌੜਿਆਂ 'ਚ।
ਹੂੰ। ਘੱਟ ਪਾਈ, ਇੱਕ ਪਾਈ।
ਬੇਸਣ ਘੱਟ ਪਊਗਾ ਨਾ ਮੰਮੀ, ਜ਼ਿਆਦੇ ਆ?
ਜ਼ਿਆਦਾ ਥੋੜੀ ਬਣਾਉਣੀ ਆਪਾਂ।
ਹਾਂ।
ਇਹਦੇ ਵਿੱਚ ਕੱਢ ਦੇ ਉਹ ਵਿੱਚ।
ਬਣ ਗਈ।
ਹੂੰ।
ਤੇਲ ਜਿਹਾ ਕੱਢ ਦੇ ਟੇਢੇ ਕਰਕੇ।
ਆ ਮੇਥੇ ਲਏ ਨੇ ਆਪਾਂ ਨੇ ਇੰਨੇ ਕੁ। ਪਹਿਲਾਂ ਪਾਵਾਂਗੇ ਆਪਾਂ ਮੇਥੇ। ਤੇਲ ਆਪਾਂ ਨੇ ਪਾਤਾ। ਪਹਿਲਾਂ ਪਾਤਾ ਮੇਥੇ ਵਿੱਚ।
ਮੇਥੇ ਥੋੜੇ ਜਿਹੇ ਭੁੱਜ ਜਾਣ।
ਹੁਣ ਆਪਾਂ ਪਾਵਾਂਗੇ ਜੀਰਾ। ਇੱਕ ਪਾਵਾਂਗੇ ਆਪਾਂ ਲਾਲ ਮਿਰਚ। ਚੀਰਾ ਦੇ ਦਿੱਤੀ ਆਪਾਂ ਆਪਾਂ ਨੇ ਲਾਲ ਮਿਰਚ ਪਾ ਦਾਂਗੇ।
ਦੇਖ ਕੇ ਕੱਢ ਵਿੱਚੋਂ ਪੱਕੀ ਗਈ ਸੀ।
ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਆਪਾਂ ਨੇ ਪਿਆਜ਼, ਲਸਣ ਤੇ ਅਦਰਕ ਕੱਟ ਲਿਆ ਸੀ, ਉਹ ਪਾ ਦਾਂਗੇ ਹੁਣ।
ਦੇਖੋ।
ਬੇਸਣ ਆਪਾਂ ਨੇ ਪਾ ਲਿਆ, ਇਹਦੇ ਵਿੱਚ ਪਾ ਦਾਂਗੇ ਹੁਣ ਆਪਾਂ ਲੱਸੀ।
ਵਿੱਚੇ ਰਹਿਣ ਦੇ ਚੱਲ। ਬਸ ਚੱਕਾ ਨਾ ਲੱਸੀ ਆ।
ਲੱਸੀ ਪਾ ਲਾਂਗੇ ਹੁਣ ਆਪਾਂ ਬੇਸਣ ਦੇ ਵਿੱਚ।
ਪੁਣੀ ਹੋਈ ਆ।
ਹਾਂ, ਚਾਹ ਪਾਣੀ ਨਾਲ ਪਾਉਣ ਲਈ ਬੜੇ ਚਮਚੇ ਦੇ ਨਾਲ ਘੋਲਣਾ ਸੀ।
ਅੱਛਾ। ਹਮ।
ਖੱਟੀ ਲੱਸੀ ਆ ਹਨਾ,
ਲੱਸੀ ਖੱਟੀ ਹੈ, ਹਾਂ, ਗਾੜੀ ਗਾੜੀ ਵਧੀਆ ਖੱਟੀ ਹੋ ਜੂ ਕੜੀ।
ਖੱਟੀ ਲੱਸੀ ਨਾਲ ਇਹ ਕੜੀ ਵਧੀਆ ਬਣਦੀ ਆ।
ਹਾਂ, ਵਧੀਆ ਟੇਸਟ ਆਉਂਦਾ ਖੱਟੀ ਲੱਸੀ ਨਾਲ ਕੜੀ ਦਾ।
ਹਾਂ।
ਖੱਟੀ ਕੜੀ ਬਣ ਜਾਂਦੀ ਹੈ, ਖੱਟੀ ਵਧੀਆ ਲੱਗਦੀ ਹੈ ਕੜੀ ਤਾਂ।
ਹੂੰ।
ਜੇ ਲੱਸੀ ਤਾਂ ਮਿੱਠੀ ਜਿਹੀ ਹੋ ਗਈ ਫਿਰ ਨਹੀਂ ਕੜੀ ਵਧੀਆ ਲੱਗਦੀ।
ਥੋੜੀ ਲੱਸੀ ਪਾ ਦਿੰਦੇ ਹਾਂ ਹੋਰ।
ਹਾਂ, ਬਸ ਆ ਬਾਅਦ ਚ ਪਾ ਦਾਂਗੇ ਲੱਸੀ, ਢੱਕ ਦੇ।
ਢੱਕ ਦੇ।
ਮਿਰਚਾਂ ਵਿੱਚੇ ਕੱਟ ਦੇ ਉਹਨਾਂ ਸਾਈਡ ਤੇ ਕਰ।
ਹਾਂ, ਮਿਰਚਾਂ ਕੱਟ
ਸਾਈਡ ਤੇ ਕੱਢ ਦੇ।
ਇਕੱਠੇ ਪਾ ਦੇਣੇ ਨੇ।
ਇੱਕੋ ਟਮਾਟਰ ਪਾਉਣਾ ਆਪਾਂ ਕੜੀ 'ਚ, ਕਿ ਲੱਸੀ ਖੱਟੀ ਹੈ ਵਧੀਆ।
ਇਹ ਇਹਨਾਂ 'ਚ ਟਮਾਟਰ,
ਹਾਂ, ਨਮਕ, ਟਮਾਟਰ ਗਲ ਜਾਣਗੇ।
ਨਮਕ ਇੱਕ ਚਮਚ,
ਹਮ
ਦੋ ਚਮਚ,
ਹਾਂ,
ਦੋ ਚਮਚ ਨਮਕ ਦੇ ਪਾਤੇ। ਬਾਕੀ ਥੋੜਾ ਜਿਹਾ ਨਮਕ ਆਪਣੇ ਪਕੌੜਿਆਂ 'ਚ ਪਾਇਆ ਹੋਇਆ।
ਹੌਲੀ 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 ਹੌਲੀ
ਪਕੌੜਿਆਂ ਦੇ ਵਿੱਚ ਨਮਕ, ਦੋ ਚਮਚ ਨਮਕ ਇਸ ਪਾਤੇ।
ਬਹੁਤ ਲੈਣੇ।
ਹੁਣ ਪਾਵਾਂਗੇ ਕਾਲੀ ਮਿਰਚ,
ਚਲੋ,
ਹਲਦੀ,
ਹਲਦੀ ਹਲਦੀ
ਲਾਲ ਮਿਰਚ।
ਦੇਖ ਕੇ ਪਾਣੀ, ਵੱਧ ਨਾ ਪਾਈ।
ਚਮਚ ਪਾ ਕੇ ਪਾਵਾਂ?
ਹਮ ਚਮਚ ਤੇ ਪਾਣੀ। ਹਾਂ ਹਾਂ,
ਦੇਖਿਆ, ਇੱਕ ਚਮਚ।
ਬਹੁਤ ਆ, ਬਹੁਤ ਆ ਇਹ ਤਾਂ, ਹਨਾ। ਹਾਂ, ਥੋੜਾ ਪਾਣੀ ਪਾ।
ਹਾਂ, ਥੋੜਾ ਜਿਹਾ ਪਾਵਾਂਗੇ ਪਾਣੀ।
ਹਾਂ, ਹੁਣ ਥੋੜਾ ਤੇਜ਼ ਕਰ ਦੇ ਗੈਸ।
ਤਾਂ ਹੁਣ ਆਪਾਂ ਪਾ ਦਾਂਗੇ ਬੇਸਣ।
ਬੇਸਣ, ਹਾਂ, ਬੇਸਣ ਘੋਲਣਾ। ਇਹਦੇ ਵਿੱਚ ਪਾ ਕੇ ਫਿਰ ਪਾ ਦੇ ਬਸ। ਹਾਂ, ਥੋੜੇ ਥੋੜੇ ਪਾਈ ਵਿੱਚ ਬਸ ਨਾਲ।
ਇੰਨਾ ਵਧੀਆ ਲੱਗਦਾ ਨਾ ਤੜਕਾ।
ਹਾਂ,
ਆਪਾਂ ਜਿਹਦੇ ਵਿੱਚ ਬੇਸਣ ਤੇ ਆ ਕੜੀ ਆਪਾਂ ਪਾਉਂਦੇ ਆ, ਉਹ ਤੋਂ ਬਾਅਦ ਆਪਾਂ ਕੜਛੀ ਨਹੀਂ ਕੱਢਦੇ, ਕਿਉਂਕਿ ਕੜੀ
ਕੜਛੀ ਨਾ ਕੱਢੀ, ਖਰਾਬ ਖਰਾਬ ਹੋ ਜਾਂਦੀ ਹੈ ਕੜੀ।
ਖਰਾਬ ਹੋ ਜਾਂਦੀ, ਫਟ ਜਾਂਦੀ ਹੈ।
ਹਾਂ, ਫਟ ਜਾਂਦੀ ਹੈ ਕੜੀ ਜੇ ਕੜਛੀ ਕੱਢ ਦਵੇ ਵਿੱਚੋਂ, ਤੇ ਕੜਛੀ ਨਹੀਂ ਕੱਢਣੀ ਵਿੱਚੋਂ ਜਦ ਤੱਕ ਐਨ ਰਿ- ਹਾਂ, ਜਦ ਤੱਕ ਅੱਧੀ ਕੁ ਰਿੱਝ ਜਾਵੇਗਾ ਨਾ, ਫੇਰ ਕੱਢੇ ਕੜਛੀ।
ਹੁਣ ਆਪਾਂ ਨੇ ਜਦ ਤੱਕ ਬਣਦੀ ਨਹੀਂ ਕੜਛੀ ਕੱਢਣੀ ਨਹੀਂ ਹੈਗੀ।
ਜਾਂ ਕੜੀ ਬਣ ਜੂਗੀ, ਧਨੀਆ ਪਾਵਾਂਗੇ। ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਧਨੀਆ, ਵਧੀਆ ਲੱਗਦਾ। ਤੇ ਜਿੰਨਾ ਕਿ ਇਹਦੇ ਵਿੱਚ ਹੁਣ ਆਪਾਂ ਪਾਣੀ ਪਾਉਣਾ ਹੈ, ਓਨਾ ਕੁ ਪਾਣੀ ਪਾ ਦਾਂਗੇ। ਖੱਟੀ ਖੱਟੀ ਖੁਸ਼ਬੂ ਆ ਰਹੀ ਆ ਕੜੀ ਦੀ, ਲੱਸੀ ਦੀ। ਅੱਜ ਬਣਾਵਾਂਗੇ ਕੜੀ ਚੌਲ। ਜਦ ਅੱਧੀ ਕੜੀ ਰਿੱਝ ਜਾਊਗੀ, ਫਿਰ ਆਪਾਂ ਇਹਦੇ ਵਿੱਚ ਪਕੌੜੇ ਪਾਵਾਂਗੇ। ਜਦ ਹੀ ਰਿੱਝ ਜੂਗੀ ਤੇ ਪਕੌੜੇ ਪਾ ਕੇ ਫਿਰ ਰਝਾਵਾਂਗੇ, ਫਿਰ ਉਹ ਤੋਂ ਬਾਅਦ ਕੜੀ ਬਣ ਜਾਣੀ ਆ। ਜੇ ਕੜੀ ਬਣ ਜੂ, ਫਿਰ ਉਹ ਤੋਂ ਬਾਅਦ ਆਪਾਂ ਧਨੀਆ ਪਾਵਾਂਗੇ ਇਹਦੇ ਵਿੱਚ। ਧਨੀਆ ਪਾਇਆ ਹੋਇਆ ਬਹੁਤ ਜ਼ਿਆਦਾ ਵਧੀਆ ਲੱਗਦਾ ਆ। ਤੇ ਫਿਰ ਬਣਾਵਾਂਗੇ ਚੌਲ, ਕੜੀ ਚੌਲ। ਕਿਹਨੂੰ ਕਿਹਨੂੰ ਕੜੀ ਚੌਲ ਪਸੰਦ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਹਨੂੰ ਕੜੀ ਪਸੰਦ ਹੈ, ਕਮੈਂਟ ਕਰਕੇ ਦੱਸਿਓ ਜ਼ਰੂਰ। ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ। ਕੜੀ ਆਪਣੀ ਰਿੱਝਦੀ ਆ।